ਪੰਜਾਬ ਕੈਬੀਨੇਟ ਦੇ ਵਿੱਚ ਇਸ ਨੂੰ ਹਰੀ ਝੰਡੀ ਦੇ ਦਿੱਤੀ ਗਈ ਹੈ ਔਰ ਵਿਜੀਲੈਂਸ ਦੇ ਵੱਲੋਂ ਇਹ ਕਰੱਪਸ਼ਨ ਕੇਸ ਦੀ ਅ, ਜਿਹੜਾ ਹੈ ਉਹ ਚਲਾਇਆ ਅ, ਜਾਂਚ ਕੀਤੀ ਗਈ ਸੀਗੀ ਔਰ ਇੱਕ ਪੁਆਇੰਟ ਜਿਹੜਾ ਆ ਸਤਾਹਠ ਕਰੋੜ ਦਾ ਜਿਹੜਾ ਘੁਟਾਲਾ ਸੀਗਾ। ਇਹ ਉਹੀ ਘੁਟਾਲਾ ਆ ਜਿਹੜਾ ਕਿ ਰੁੱਖਾਂ ਨੂੰ ਲੈ ਕੇ ਸੀਗਾ, ਪਰ ਅ, ਕਾਫੀ ਲੰਮਾ ਕੇਸ ਚੱਲਿਆ। ਸਾਧੂ ਸਿੰਘ ਧਰਮਸੋਤ ਜਿਹੜਾ ਨੇ ਆਪਣੀਆਂ ਜੇਬਾਂ ਹਰੀਆਂ ਕੀਤੀਆਂ ਰੁੱਖਾਂ ਦੇ ਨਾਮ ਤੋਂ। ਸੋ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਉੱਤੇ ਕੇਸ ਚੱਲੇਗਾ ਔਰ ਇਹ ਕੈਬਨਿਟ ਦੇ ਵਿੱਚ ਜਿਹੜਾ ਆ ਮਨਜ਼ੂਰੀ ਦੇ ਦਿੱਤੀ ਗਈ ਆ, ਹਾਲਾਂਕਿ ਰਾਜਪਾਲ ਦੀ ਮਨਜ਼ੂਰੀ ਦੇ ਵਿੱਚ ਭੇਜ ਦਿੱਤਾ ਗਿਆ ਆ। ਅੱਜ ਪੰਜਾਬ ਕੈਬੀਨੇਟ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਔਰ ਇਹਦੇ ਵਿੱਚ ਵੱਡੀ ਅ, ਜਿਹੜੀ ਮਨਜ਼ੂਰੀ ਮਿਲੀ ਗਿਆ। ਇੱਕ ਪੁਆਇੰਟ ਸਤਾਹਠ ਕਰੋੜ ਦੀ ਰਿਸ਼ਵਤ ਲਈ ਸੀਗੀ ਔਰ ਹੁਣ ਤੱਕ ਜੇ ਦੇਖਿਆ ਜਾਵੇ, ਸਰਕਾਰੀ ਬੁਲਾਰਿਆਂ ਦੇ ਮੁਤਾਬਕ ਧਰਮਸੋਤ ਦੇ ਖਿਲਾਫ ਪੀਐਮਐਲ ਯਾਨੀ ਕਿ Prevention of Money Laundering Act ਜਿਹੜਾ ਵੀਹ ਸੌ ਬਾਈ, ਉਹਦੇ ਤਹਿਤ ਕਾਰਵਾਈ ਕੀ ਹੋਵੇਗੀ ਔਰ ਕੈਬਨਿਟ ਨੇ ਰਾਜਪਾਲ ਨੂੰ ਕੇਸ ਚਲਾਉਣ ਦੇ ਲਈ ਸਿਫਾਰਿਸ਼ ਕੀਤੀ ਹੈ। ਔਰ ਇਹ ਇਹ ਕਿਉਂਕਿ ਇਹ ਸਾਰੀਆਂ ਜਾਣਕਾਰੀਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀਆਂ ਨੇ ਆਪਣੀ ਪ੍ਰੈਸ ਕਾਨਫਰੰਸ ਜਿਹੜਾ ਬਰੀਫ ਕੀਤਾ ਉਹਨਾਂ ਨੇ, ਔਰ ਕਿਹਾ ਆ ਕਿ ਅਵੈਧ ਕਬਜ਼ਾ ਤੇ ਹੋਰ ਇਦਾਂ ਦੇ ਕੰਮ ਸੀਗੇ ਜਿਹੜੇ ਕੀਤੇ ਆ ਪਿੰਡਾਂ ਦੇ ਵਿੱਚ, ਕਾਮਨ ਜ਼ਮੀਨ ਜਿਹੜੀ ਆਪਾਂ ਕਹਿੰਦੇ ਆ, ਉਸ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਫਿਲਹਾਲ ਹੁਣ ਜਿਹੜੀ ਆਪਾਂ ਗੱਲ ਕਹੀਏ ਕਿ ਇਹ ਕੇਸ, ਕਿਉਂਕਿ ਜਦੋਂ ਮੰਤਰੀਆਂ ਦੇ ਹੱਥ ਅਸੀਂ ਕਮਾਂਡ ਦਿੰਦੇ ਆ, ਸਾਨੂੰ ਹੁੰਦਾ ਵੀ ਸਾਡੇ ਲਈ ਅ, ਚੰਗੇ ਦਿਨ ਆਉਣਗੇ, ਸਾਡੇ ਅ, ਹਾਲਾਤ ਸੁਧਰਨਗੇ, ਪਰ ਜਦੋਂ ਮੰਤਰੀ ਇਦਾਂ ਦਾ ਕੰਮ ਕਰਦੇ ਆ, ਫਿਰ ਤੁਸੀਂ ਅੰਦਾਜ਼ਾ ਲਾਓ ਕਿ ਕੀ ਹੋਏਗਾ। ਫਿਲਹਾਲ ਸਾਧੂ ਸਿੰਘ ਧਰਮਸੋਤ ਅ, ਹੁਣਾਂ ਦੇ ਉੱਤੇ ਹੁਣ ਕੇਸ ਚੱਲੇਗਾ, ਕਰੱਪਸ਼ਨ ਦਾ ਕੇਸ ਹੈ ਔਰ ਸਿਫਾਰਿਸ਼ ਕੀਤੀ ਗਈ ਹੈ ਅ, ਕੈਬਨਿਟ ਮਿਨਿਸਟਰ ਮ, ਵੱਲੋਂ ਕਿ ਰਾਜਪਾਲ ਸਾਹਿਬ ਨੂੰ ਕਿ ਹੁਣ ਚਲਾਇਆ ਜਾਵੇ ਕੇਸ। ਸੋ ਵੱਡੀ ਖਬਰ ਹੈ, ਵਿਜੀਲੈਂਸ ਬਿਊਰੋ ਨੇ ਜੂਨ ਵੀਹ ਸੌ ਵੀਹ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਸੀਗੀ ਔਰ ਜਾਂਚ ਪਤਾ ਲੱਗਾ ਸੀਗਾ ਕਿ ਇੱਕ ਪੁਆਇੰਟ ਸਤਾਹਠ ਕਰੋੜ ਰੁਪਏ ਦਾ ਲੈਣ ਦੇਣ ਹੈ, ਯਾਨੀ ਰਿਸ਼ਵਤ ਹੈ। ਸੋ ਤੁਸੀਂ ਅੰਦਾਜ਼ਾ ਲਾਓ ਵੀ ਕਿੱਡਾ ਵੱਡਾ ਘੁਟਾਲਾ ਹੈ। ਹਾਲਾਂਕਿ ਕਈ ਤਾਂ ਟੇਪ under ਦਾ ਟੇਬਲ ਅੰਡਰ ਦਾ ਟੇਬਲ ਰਹਿ ਜਾਂਦੀਆਂ ਚੀਜ਼ਾਂ ਜਿਹੜੀਆਂ ਪਤਾ ਵੀ ਨਹੀਂ ਲੱਗਦੀਆਂ, ਪਰ ਹੁਣ ਇਹ ਬਹੁਤ ਵੱਡੀ ਗੱਲ ਹੈ ਕਿ ਕੇਸ ਚੱਲੇਗਾ। ਮੰਤਰੀ ਜਿਹੜਾ ਆ ਉਹ ਇੰਨੇ ਪੈਸੇ ਗਟਾਰ ਕੇ ਵੀ ਸਕੂਨ ਨਹੀਂ, ਅ, ਚੈਨ ਦੀ ਨੀਂਦ ਨਹੀਂ ਸੌ ਸਕੇਗਾ ਇਸ ਖਬਰ ਦੇ ਮੁਤਾਬਕ। ਫਿਲਹਾਲ ਹੁਣ ਕੀ ਹੋਏਗਾ ਇਹ ਸਮਾਂ ਦੱਸੇਗਾ, ਪਰ ਇੱਕ ਗੱਲ ਤੇ ਹੈ ਕਿ ਸਾਧੂ ਸਿੰਘ ਧਰਮਸੋਤ ਹੁਣਾਂ ਦੀਆਂ ਨੀਂਦਾਂ ਸ਼ਾਇਦ ਉੱਡ ਗਈਆਂ ਹੋਣਗੀਆਂ। ਪੁਆਇੰਟ ਜਿਹੜਾ ਆ ਸਤਾਹਠ ਕਰੋੜ ਦਾ ਜਿਹੜਾ ਘੁਟਾਲਾ ਸੀਗਾ, ਇਹ ਉਹੀ ਘੁਟਾਲਾ ਆ ਜਿਹੜਾ ਕਿ ਰੁੱਖਾਂ ਨੂੰ ਲੈ ਕੇ ਸੀਗਾ, ਪਰ ਅ, ਕਾਫੀ ਲੰਮਾ ਕੇਸ ਚੱਲਿਆ। ਸਾਧੂ ਸਿੰਘ ਧਰਮਸੋਤ ਜਿਹੜਾ ਨੇ ਆਪਣੀਆਂ ਜੇਬਾਂ ਹਰੀਆਂ ਕੀਤੀਆਂ ਰੁੱਖਾਂ ਦੇ ਨਾਮ ਤੋਂ। ਸੋ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਉੱਤੇ ਕੇਸ ਚੱਲੇਗਾ ਔਰ ਇਹ ਕੈਬਨਿਟ ਦੇ ਵਿੱਚ ਜਿਹੜਾ ਆ ਮਨਜ਼ੂਰੀ ਦੇ ਦਿੱਤੀ ਗਈ ਆ, ਹਾਲਾਂਕਿ ਰਾਜਪਾਲ ਦੀ ਮਨਜ਼ੂਰੀ ਦੇ ਵਿੱਚ ਭੇਜ ਦਿੱਤਾ ਗਿਆ ਆ। ਅੱਜ ਪੰਜਾਬ ਕੈਬਨਿਟ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਔਰ ਇਹਦੇ ਵਿੱਚ ਵੱਡੀ ਅ, ਜਿਹੜੀ ਮਨਜ਼ੂਰੀ ਮਿਲੀ ਗਿਆ। ਇੱਕ ਪੁਆਇੰਟ ਸਤਾਹਠ ਕਰੋੜ ਦੀ ਰਿਸ਼ਵਤ ਲਈ ਸੀਗੀ ਔਰ ਹੁਣ ਤੱਕ ਜੇ ਦੇਖਿਆ ਜਾਵੇ, ਸਰਕਾਰੀ ਬੁਲਾਰਿਆਂ ਦੇ ਮੁਤਾਬਕ ਧਰਮਸੋਤ ਦੇ ਖਿਲਾਫ ਪੀਐਮਐਲ ਯਾਨੀ ਕਿ Prevention of Money Laundering Act ਜਿਹੜਾ ਵੀਹ ਸੌ ਬਾਈ, ਉਹਦੇ ਤਹਿਤ ਕਾਰਵਾਈ ਹੋਵੇਗੀ ਔਰ ਕੈਬਨਿਟ ਨੇ ਰਾਜਪਾਲ ਨੂੰ ਕੇਸ ਚਲਾਉਣ ਦੇ ਲਈ ਸਿਫਾਰਿਸ਼ ਕੀਤੀ ਹੈ। ਔਰ ਇਹ ਇਹ ਕਿਉਂਕਿ ਸਾਰੀਆਂ ਜਾਣਕਾਰੀਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀਆਂ ਨੇ ਆਪਣੀ ਪ੍ਰੈਸ ਕਾਨਫਰੰਸ ਜਿਹੜਾ ਬਰੀਫ ਕੀਤਾ ਉਹਨਾਂ ਨੇ ਔਰ ਕਿਹਾ ਆ ਕਿ ਅਵੈਧ ਕਬਜ਼ਾ ਤੇ ਹੋਰ ਇਦਾਂ ਦੇ ਕੰਮ ਸੀਗੇ ਜਿਹੜੇ ਕੀਤੇ ਆ ਪਿੰਡਾਂ ਦੇ ਵਿੱਚ, ਕਾਮਨ ਜ਼ਮੀਨ ਜਿਹੜੀ ਆਪਾਂ ਕਹਿੰਦੇ ਆ, ਉਸ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਫਿਲਹਾਲ ਹੁਣ ਜਿਹੜੀ ਆਪਾਂ ਗੱਲ ਕਹੀਏ ਕਿ ਇਹ ਕੇਸ, ਕਿਉਂਕਿ ਜਦੋਂ ਮੰਤਰੀਆਂ ਦੇ ਹੱਥ ਅਸੀਂ ਕਮਾਂਡ ਦਿੰਦੇ ਆ, ਸਾਨੂੰ ਹੁੰਦਾ ਵੀ ਸਾਡੇ ਲਈ ਚੰਗੇ ਦਿਨ ਆਉਣਗੇ, ਸਾਡੇ ਹਾਲਾਤ ਸੁਧਰਨਗੇ, ਪਰ ਜਦੋਂ ਮੰਤਰੀ ਇਦਾਂ ਦਾ ਕੰਮ ਕਰਦੇ ਆ ਫਿਰ ਤੁਸੀਂ ਅੰਦਾਜ਼ਾ ਲਾਓ ਕਿ ਕੀ ਹੋਏਗਾ। ਫਿਲਹਾਲ ਸਾਧੂ ਸਿੰਘ ਧਰਮਸੋਤ ਹੁਣਾਂ ਦੇ ਉੱਤੇ ਹੁਣ ਕੇਸ ਚੱਲੇਗਾ, ਕਰੱਪਸ਼ਨ ਦਾ ਕੇਸ ਹੈ ਔਰ ਸਿਫਾਰਿਸ਼ ਕੀਤੀ ਗਈ ਹੈ ਕੈਬਨਿਟ ਮਿਨਿਸਟਰ ਵੱਲੋਂ ਕਿ ਰਾਜਪਾਲ ਸਾਹਿਬ ਨੂੰ ਕਿ ਹੁਣ ਚਲਾਇਆ ਜਾਵੇ ਕੇਸ। ਸੋ ਵੱਡੀ ਖਬਰ ਹੈ, ਵਿਜੀਲੈਂਸ ਬਿਊਰੋ ਨੇ ਜੂਨ ਵੀਹ ਸੌ ਵੀਹ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਸੀਗੀ ਔਰ ਜਾਂਚ ਪਤਾ ਲੱਗਾ ਸੀਗਾ ਕਿ ਇੱਕ ਪੁਆਇੰਟ ਸਤਾਹਠ ਕਰੋੜ ਰੁਪਏ ਦਾ ਲੈਣ ਦੇਣ ਹੈ, ਯਾਨੀ ਰਿਸ਼ਵਤ ਹੈ। ਸੋ ਤੁਸੀਂ ਅੰਦਾਜ਼ਾ ਲਾਓ ਵੀ ਕਿੱਡਾ ਵੱਡਾ ਘੁਟਾਲਾ ਹੈ। ਹਾਲਾਂਕਿ ਕਈ ਤਾਂ ਟੇਪ ਅੰਡਰ ਦਾ ਟੇਬਲ ਅੰਡਰ ਦਾ ਟੇਬਲ ਰਹਿ ਜਾਂਦੀਆਂ ਚੀਜ਼ਾਂ ਜਿਹੜੀਆਂ ਪਤਾ ਵੀ ਨਹੀਂ ਲੱਗਦੀਆਂ, ਪਰ ਹੁਣ ਇਹ ਬਹੁਤ ਵੱਡੀ ਗੱਲ ਹੈ ਕਿ ਕੇਸ ਚੱਲੇਗਾ, ਮੰਤਰੀ ਜਿਹੜਾ ਆ ਉਹ ਇੰਨੇ ਪੈਸੇ ਗਟਾਰ ਕੇ ਵੀ ਸਕੂਨ ਨਹੀਂ, ਚੈਨ ਦੀ ਨੀਂਦ ਨਹੀਂ ਸੌ ਸਕੇਗਾ ਇਸ ਖਬਰ ਦੇ ਮੁਤਾਬਕ। ਫਿਲਹਾਲ ਹੁਣ ਕੀ ਹੋਏਗਾ ਇਹ ਸਮਾਂ ਦੱਸੇਗਾ, ਪਰ ਇੱਕ ਗੱਲ ਤੇ ਹੈ ਕਿ ਸਾਧੂ ਸਿੰਘ ਧਰਮਸੋਤ ਹੁਣਾਂ ਦੀਆਂ ਨੀਂਦਾਂ ਸ਼ਾਇਦ ਉੱਡ ਗਈਆਂ ਹੋਣਗੀਆਂ। ਪੁਆਇੰਟ ਜਿਹੜਾ ਆ ਸਤਾਹਠ ਕਰੋੜ ਦਾ ਜਿਹੜਾ ਘੁਟਾਲਾ ਸੀਗਾ, ਇਹ ਉਹੀ ਘੁਟਾਲਾ ਆ ਜਿਹੜਾ ਕਿ ਰੁੱਖਾਂ ਨੂੰ ਲੈ ਕੇ ਸੀਗਾ, ਪਰ ਕਾਫੀ ਲੰਮਾ ਕੇਸ ਚੱਲਿਆ। ਸਾਧੂ ਸਿੰਘ ਧਰਮਸੋਤ ਜਿਹੜਾ ਨੇ ਆਪਣੀਆਂ ਜੇਬਾਂ ਹਰੀਆਂ ਕੀਤੀਆਂ ਰੁੱਖਾਂ ਦੇ ਨਾਮ ਤੋਂ। ਸੋ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਉੱਤੇ ਕੇਸ ਚੱਲੇਗਾ ਔਰ ਇਹ ਕੈਬਨਿਟ ਦੇ ਵਿੱਚ ਜਿਹੜਾ ਆ ਮਨਜ਼ੂਰੀ ਦੇ ਦਿੱਤੀ ਗਈ ਆ, ਹਾਲਾਂਕਿ ਰਾਜਪਾਲ ਦੀ ਮਨਜ਼ੂਰੀ ਦੇ ਵਿੱਚ ਭੇਜ ਦਿੱਤਾ ਗਿਆ ਆ। ਅੱਜ ਪੰਜਾਬ ਕੈਬਨਿਟ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਔਰ ਇਹਦੇ ਵਿੱਚ ਵੱਡੀ ਜਿਹੜੀ ਮਨਜ਼ੂਰੀ ਮਿਲੀ ਗਿਆ। ਇੱਕ ਪੁਆਇੰਟ ਸਤਾਹਠ ਕਰੋੜ ਦੀ ਰਿਸ਼ਵਤ ਲਈ ਸੀਗੀ ਔਰ ਹੁਣ ਤੱਕ ਜੇ ਦੇਖਿਆ ਜਾਵੇ, ਸਰਕਾਰੀ ਬੁਲਾਰਿਆਂ ਦੇ ਮੁਤਾਬਕ ਧਰਮਸੋਤ ਦੇ ਖਿਲਾਫ ਪੀਐਮਐਲ ਯਾਨੀ ਕਿ Prevention of Money Laundering Act ਜਿਹੜਾ ਵੀਹ ਸੌ ਬਾਈ, ਉਹਦੇ ਤਹਿਤ ਕਾਰਵਾਈ ਹੋਵੇਗੀ ਔਰ ਕੈਬਨਿਟ ਨੇ ਰਾਜਪਾਲ ਨੂੰ ਕੇਸ ਚਲਾਉਣ ਦੇ ਲਈ ਸਿਫਾਰਿਸ਼ ਕੀਤੀ ਹੈ। ਔਰ ਇਹ ਇਹ ਕਿਉਂਕਿ ਸਾਰੀਆਂ ਜਾਣਕਾਰੀਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀਆਂ ਨੇ ਆਪਣੀ ਪ੍ਰੈਸ ਕਾਨਫਰੰਸ ਜਿਹੜਾ ਬਰੀਫ ਕੀਤਾ ਉਹਨਾਂ ਨੇ ਔਰ ਕਿਹਾ ਆ ਕਿ ਅਵੈਧ ਕਬਜ਼ਾ ਤੇ ਹੋਰ ਇਦਾਂ ਦੇ ਕੰਮ ਸੀਗੇ ਜਿਹੜੇ ਕੀਤੇ ਆ ਪਿੰਡਾਂ ਦੇ ਵਿੱਚ, ਕਾਮਨ ਜ਼ਮੀਨ ਜਿਹੜੀ ਆਪਾਂ ਕਹਿੰਦੇ ਆ, ਉਸ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਫਿਲਹਾਲ ਹੁਣ ਜਿਹੜੀ ਆਪਾਂ ਗੱਲ ਕਹੀਏ ਕਿ ਇਹ ਕੇਸ, ਕਿਉਂਕਿ ਜਦੋਂ ਮੰਤਰੀਆਂ ਦੇ ਹੱਥ ਅਸੀਂ ਕਮਾਂਡ ਦਿੰਦੇ ਆ, ਸਾਨੂੰ ਹੁੰਦਾ ਵੀ ਸਾਡੇ ਲਈ ਚੰਗੇ ਦਿਨ ਆਉਣਗੇ, ਸਾਡੇ ਹਾਲਾਤ ਸੁਧਰਨਗੇ, ਪਰ ਜਦੋਂ ਮੰਤਰੀ ਇਦਾਂ ਦਾ ਕੰਮ ਕਰਦੇ ਆ ਫਿਰ ਤੁਸੀਂ ਅੰਦਾਜ਼ਾ ਲਾਓ ਕਿ ਕੀ ਹੋਏਗਾ। ਫਿਲਹਾਲ ਸਾਧੂ ਸਿੰਘ ਧਰਮਸੋਤ ਹੁਣਾਂ ਦੇ ਉੱਤੇ ਹੁਣ ਕੇਸ ਚੱਲੇਗਾ, ਕਰੱਪਸ਼ਨ ਦਾ ਕੇਸ ਹੈ ਔਰ ਸਿਫਾਰਿਸ਼ ਕੀਤੀ ਗਈ ਹੈ ਕੈਬਨਿਟ ਮਿਨਿਸਟਰ ਵੱਲੋਂ ਕਿ ਰਾਜਪਾਲ ਸਾਹਿਬ ਨੂੰ ਕਿ ਹੁਣ ਚਲਾਇਆ ਜਾਵੇ ਕੇਸ। ਸੋ ਵੱਡੀ ਖਬਰ ਹੈ, ਵਿਜੀਲੈਂਸ ਬਿਊਰੋ ਨੇ ਜੂਨ ਵੀਹ ਸੌ ਵੀਹ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਸੀਗੀ ਔਰ ਜਾਂਚ ਪਤਾ ਲੱਗਾ ਸੀਗਾ ਕਿ ਇੱਕ ਪੁਆਇੰਟ ਸਤਾਹਠ ਕਰੋੜ ਰੁਪਏ ਦਾ ਲੈਣ ਦੇਣ ਹੈ, ਯਾਨੀ ਰਿਸ਼ਵਤ ਹੈ। ਸੋ ਤੁਸੀਂ ਅੰਦਾਜ਼ਾ ਲਾਓ ਵੀ ਕਿੱਡਾ ਵੱਡਾ ਘੁਟਾਲਾ ਹੈ। ਹਾਲਾਂਕਿ ਕਈ ਤਾਂ ਟੇਪ ਅੰਡਰ ਦਾ ਟੇਬਲ ਅੰਡਰ ਦਾ ਟੇਬਲ ਰਹਿ ਜਾਂਦੀਆਂ ਚੀਜ਼ਾਂ ਜਿਹੜੀਆਂ ਪਤਾ ਵੀ ਨਹੀਂ ਲੱਗਦੀਆਂ, ਪਰ ਹੁਣ ਇਹ ਬਹੁਤ ਵੱਡੀ ਗੱਲ ਹੈ ਕਿ ਕੇਸ ਚੱਲੇਗਾ। ਮੰਤਰੀ ਜਿਹੜਾ ਆ ਉਹ ਇੰਨੇ ਪੈਸੇ ਗਟਾਰ ਕੇ ਵੀ ਸਕੂਨ ਨਹੀਂ, ਚੈਨ ਦੀ ਨੀਂਦ ਨਹੀਂ ਸੌ ਸਕੇਗਾ ਇਸ ਖਬਰ ਦੇ ਮੁਤਾਬਕ। ਫਿਲਹਾਲ ਹੁਣ ਕੀ ਹੋਏਗਾ ਇਹ ਸਮਾਂ ਦੱਸੇਗਾ, ਪਰ ਇੱਕ ਗੱਲ ਤੇ ਹੈ ਕਿ ਸਾਧੂ ਸਿੰਘ ਧਰਮਸੋਤ ਹੁਣਾਂ ਦੀਆਂ ਨੀਂਦਾਂ ਸ਼ਾਇਦ ਉੱਡ ਗਈਆਂ ਹੋਣਗੀਆਂ। ਪੁਆਇੰਟ ਜਿਹੜਾ ਆ ਸਤਾਹਠ ਕਰੋੜ ਦਾ ਜਿਹੜਾ ਘੁਟਾਲਾ ਸੀਗਾ, ਇਹ ਉਹੀ ਘੁਟਾਲਾ ਆ ਜਿਹੜਾ ਕਿ ਰੁੱਖਾਂ ਨੂੰ ਲੈ ਕੇ ਸੀਗਾ, ਪਰ ਕਾਫੀ ਲੰਮਾ ਕੇਸ ਚੱਲਿਆ। ਸਾਧੂ ਸਿੰਘ ਧਰਮਸੋਤ ਜਿਹੜਾ ਨੇ ਆਪਣੀਆਂ ਜੇਬਾਂ ਹਰੀਆਂ ਕੀਤੀਆਂ ਰੁੱਖਾਂ ਦੇ ਨਾਮ ਤੋਂ। ਸੋ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਉੱਤੇ ਕੇਸ ਚੱਲੇਗਾ ਔਰ ਇਹ ਕੈਬਨਿਟ ਦੇ ਵਿੱਚ ਜਿਹੜਾ ਆ ਮਨਜ਼ੂਰੀ ਦੇ ਦਿੱਤੀ ਗਈ ਆ, ਹਾਲਾਂਕਿ ਰਾਜਪਾਲ ਦੀ ਮਨਜ਼ੂਰੀ ਦੇ ਵਿੱਚ ਭੇਜ ਦਿੱਤਾ ਗਿਆ ਆ। ਅੱਜ ਪੰਜਾਬ ਕੈਬਨਿਟ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਔਰ ਇਹਦੇ ਵਿੱਚ ਵੱਡੀ ਜਿਹੜੀ ਮਨਜ਼ੂਰੀ ਮਿਲੀ ਗਿਆ। ਇੱਕ ਪੁਆਇੰਟ ਸਤਾਹਠ ਕਰੋੜ ਦੀ ਰਿਸ਼ਵਤ ਲਈ ਸੀਗੀ ਔਰ ਹੁਣ ਤੱਕ ਜੇ ਦੇਖਿਆ ਜਾਵੇ ਸਰਕਾਰੀ ਬੁਲਾਰਿਆਂ ਦੇ ਮੁਤਾਬਕ ਧਰਮਸੋਤ ਦੇ ਖਿਲਾਫ ਪੀਐਮਐਲ ਯਾਨੀ ਕਿ Prevention of Money Laundering Act ਜਿਹੜਾ ਵੀਹ ਸੌ ਬਾਈ, ਉਹਦੇ ਤਹਿਤ ਕਾਰਵਾਈ ਹੋਵੇਗੀ ਔਰ ਕੈਬਨਿਟ ਨੇ ਰਾਜਪਾਲ ਨੂੰ ਕੇਸ ਚਲਾਉਣ ਦੇ ਲਈ ਸਿਫਾਰਿਸ਼ ਕੀਤੀ ਹੈ। ਔਰ ਇਹ ਇਹ ਕਿਉਂਕਿ ਸਾਰੀਆਂ ਜਾਣਕਾਰੀਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀਆਂ ਨੇ ਆਪਣੀ ਪ੍ਰੈਸ ਕਾਨਫਰੰਸ ਜਿਹੜਾ ਬਰੀਫ ਕੀਤਾ ਉਹਨਾਂ ਨੇ, ਔਰ ਕਿਹਾ ਆ ਕਿ ਅਵੈਧ ਕਬਜ਼ਾ ਤੇ ਹੋਰ ਇਦਾਂ ਦੇ ਕੰਮ ਸੀਗੇ ਜਿਹੜੇ ਕੀਤੇ ਆ ਪਿੰਡਾਂ ਦੇ ਵਿੱਚ, ਕਾਮਨ ਜ਼ਮੀਨ ਜਿਹੜੀ ਆਪਾਂ ਕਹਿੰਦੇ ਆ ਉਸ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਫਿਲਹਾਲ ਹੁਣ ਜਿਹੜੀ ਆਪਾਂ ਗੱਲ ਕਹੀਏ ਕਿ ਇਹ ਕੇਸ, ਕਿਉਂਕਿ ਜਦੋਂ ਮੰਤਰੀਆਂ ਦੇ ਹੱਥ ਅਸੀਂ ਕਮਾਂਡ ਦਿੰਦੇ ਆ, ਸਾਨੂੰ ਹੁੰਦਾ ਵੀ ਸਾਡੇ ਲਈ ਚੰਗੇ ਦਿਨ ਆਉਣਗੇ, ਸਾਡੇ ਹਾਲਾਤ ਸੁਧਰਨਗੇ, ਪਰ ਜਦੋਂ ਮੰਤਰੀ ਇਦਾਂ ਦਾ ਕੰਮ ਕਰਦੇ ਆ ਫਿਰ ਤੁਸੀਂ ਅੰਦਾਜ਼ਾ ਲਾਓ ਕਿ ਕੀ ਹੋਏਗਾ। ਫਿਲਹਾਲ ਸਾਧੂ ਸਿੰਘ ਧਰਮਸੋਤ ਹੁਣਾਂ ਦੇ ਉੱਤੇ ਹੁਣ ਕੇਸ ਚੱਲੇਗਾ, ਕਰੱਪਸ਼ਨ ਦਾ ਕੇਸ ਹੈ ਔਰ ਸਿਫਾਰਿਸ਼ ਕੀਤੀ ਗਈ ਹੈ ਕੈਬਨਿਟ ਮਿਨਿਸਟਰ ਵੱਲੋਂ ਕਿ ਰਾਜਪਾਲ ਸਾਹਿਬ ਨੂੰ ਕਿ ਹੁਣ ਚਲਾਇਆ ਜਾਵੇ ਕੇਸ। ਸੋ ਵੱਡੀ ਖਬਰ ਹੈ, ਵਿਜੀਲੈਂਸ ਬਿਊਰੋ ਨੇ ਜੂਨ ਵੀਹ ਸੌ ਵੀਹ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਸੀਗੀ ਔਰ ਜਾਂਚ ਪਤਾ ਲੱਗਾ ਸੀਗਾ ਕਿ ਇੱਕ ਪੁਆਇੰਟ ਸਤਾਹਠ ਕਰੋੜ ਰੁਪਏ ਦਾ ਲੈਣ ਦੇਣ ਹੈ, ਯਾਨੀ ਰਿਸ਼ਵਤ ਹੈ। ਸੋ ਤੁਸੀਂ ਅੰਦਾਜ਼ਾ ਲਾਓ ਵੀ ਕਿੱਡਾ ਵੱਡਾ ਘੁਟਾਲਾ ਹੈ। ਹਾਲਾਂਕਿ ਕਈ ਤਾਂ ਟੇਪ ਅੰਡਰ ਦਾ ਟੇਬਲ ਅੰਡਰ ਦਾ ਟੇਬਲ ਰਹਿ ਜਾਂਦੀਆਂ ਚੀਜ਼ਾਂ ਜਿਹੜੀਆਂ ਪਤਾ ਵੀ ਨਹੀਂ ਲੱਗਦੀਆਂ, ਪਰ ਹੁਣ ਇਹ ਬਹੁਤ ਵੱਡੀ ਗੱਲ ਹੈ ਕਿ ਕੇਸ ਚੱਲੇਗਾ। ਮੰਤਰੀ ਜਿਹੜਾ ਆ ਉਹ ਇੰਨੇ ਪੈਸੇ ਗਟਾਰ ਕੇ ਵੀ ਸਕੂਨ ਨਹੀਂ, ਚੈਨ ਦੀ ਨੀਂਦ ਨਹੀਂ ਸੌ ਸਕੇਗਾ ਇਸ ਖਬਰ ਦੇ ਮੁਤਾਬਕ। ਫਿਲਹਾਲ ਹੁਣ ਕੀ ਹੋਏਗਾ ਇਹ ਸਮਾਂ ਦੱਸੇਗਾ, ਪਰ ਇੱਕ ਗੱਲ ਤੇ ਹੈ ਕਿ ਸਾਧੂ ਸਿੰਘ ਧਰਮਸੋਤ ਹੁਣਾਂ ਦੀਆਂ ਨੀਂਦਾਂ ਸ਼ਾਇਦ ਉੱਡ ਗਈਆਂ ਹੋਣਗੀਆਂ।
ਪੁਆਇੰਟ ਜਿਹੜਾ ਆ ਸਤਾਹਠ ਕਰੋੜ ਦਾ ਜਿਹੜਾ ਘੁਟਾਲਾ ਸੀਗਾ, ਇਹ ਉਹੀ ਘੁਟਾਲਾ ਆ ਜਿਹੜਾ ਕਿ ਰੁੱਖਾਂ ਨੂੰ ਲੈ ਕੇ ਸੀਗਾ, ਪਰ ਕਾਫੀ ਲੰਮਾ ਕੇਸ ਚੱਲਿਆ। ਸਾਧੂ ਸਿੰਘ ਧਰਮਸੋਤ ਜਿਹੜਾ ਨੇ ਆਪਣੀਆਂ ਜੇਬਾਂ ਹਰੀਆਂ ਕੀਤੀਆਂ ਰੁੱਖਾਂ ਦੇ ਨਾਮ ਤੋਂ। ਸੋ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਉੱਤੇ ਕੇਸ ਚੱਲੇਗਾ ਔਰ ਇਹ ਕੈਬਨਿਟ ਦੇ ਵਿੱਚ ਜਿਹੜਾ ਆ ਮਨਜ਼ੂਰੀ ਦੇ ਦਿੱਤੀ ਗਈ ਆ, ਹਾਲਾਂਕਿ ਰਾਜਪਾਲ ਦੀ ਮਨਜ਼ੂਰੀ ਦੇ ਵਿੱਚ ਭੇਜ ਦਿੱਤਾ ਗਿਆ ਆ। ਅੱਜ ਪੰਜਾਬ ਕੈਬਨਿਟ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਔਰ ਇਹਦੇ ਵਿੱਚ ਵੱਡੀ ਜਿਹੜੀ ਮਨਜ਼ੂਰੀ ਮਿਲੀ ਗਈ। ਇੱਕ ਪੁਆਇੰਟ ਸਤਾਹਠ ਕਰੋੜ ਦੀ ਰਿਸ਼ਵਤ ਲਈ ਸੀਗੀ ਔਰ ਹੁਣ ਤੱਕ ਜੇ ਦੇਖਿਆ ਜਾਵੇ ਸਰਕਾਰੀ ਬੁਲਾਰਿਆਂ ਦੇ ਮੁਤਾਬਕ ਧਰਮਸੋਤ ਦੇ ਖਿਲਾਫ ਪੀਐਮਐਲ ਯਾਨੀ ਕਿ Prevention of Money Laundering Act ਜਿਹੜਾ ਵੀਹ ਸੌ ਬਾਈ, ਉਹਦੇ ਤਹਿਤ ਕਾਰਵਾਈ ਹੋਵੇਗੀ ਔਰ ਕੈਬਨਿਟ ਨੇ ਰਾਜਪਾਲ ਨੂੰ ਕੇਸ ਚਲਾਉਣ ਦੇ ਲਈ ਸਿਫਾਰਿਸ਼ ਕੀਤੀ ਹੈ। ਔਰ ਇਹ ਇਹ ਕਿਉਂਕਿ ਸਾਰੀਆਂ ਜਾਣਕਾਰੀਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀਆਂ ਨੇ ਆਪਣੀ ਪ੍ਰੈਸ ਕਾਨਫਰੰਸ ਜਿਹੜਾ ਬਰੀਫ ਕੀਤਾ ਉਹਨਾਂ ਨੇ, ਔਰ ਕਿਹਾ ਆ ਕਿ ਅਵੈਧ ਕਬਜ਼ਾ ਤੇ ਹੋਰ ਇਦਾਂ ਦੇ ਕੰਮ ਸੀਗੇ ਜਿਹੜੇ ਕੀਤੇ ਆ ਪਿੰਡਾਂ ਦੇ ਵਿੱਚ, ਕਾਮਨ ਜ਼ਮੀਨ ਜਿਹੜੀ ਆਪਾਂ ਕਹਿੰਦੇ ਆ ਉਸ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਫਿਲਹਾਲ ਹੁਣ ਜਿਹੜੀ ਆਪਾਂ ਗੱਲ ਕਹੀਏ ਕਿ ਇਹ ਕੇਸ, ਕਿਉਂਕਿ ਜਦੋਂ ਮੰਤਰੀਆਂ ਦੇ ਹੱਥ ਅਸੀਂ ਕਮਾਂਡ ਦਿੰਦੇ ਆ, ਸਾਨੂੰ ਹੁੰਦਾ ਵੀ ਸਾਡੇ ਲਈ ਚੰਗੇ ਦਿਨ ਆਉਣਗੇ, ਸਾਡੇ ਹਾਲਾਤ ਸੁਧਰਨਗੇ, ਪਰ ਜਦੋਂ ਮੰਤਰੀ ਇਦਾਂ ਦਾ ਕੰਮ ਕਰਦੇ ਆ ਫਿਰ ਤੁਸੀਂ ਅੰਦਾਜ਼ਾ ਲਾਓ ਕਿ ਕੀ ਹੋਏਗਾ। ਫਿਲਹਾਲ ਸਾਧੂ ਸਿੰਘ ਧਰਮਸੋਤ ਹੁਣਾਂ ਦੇ ਉੱਤੇ ਹੁਣ ਕੇਸ ਚੱਲੇਗਾ, ਕਰੱਪਸ਼ਨ ਦਾ ਕੇਸ ਹੈ ਔਰ ਸਿਫਾਰਿਸ਼ ਕੀਤੀ ਗਈ ਹੈ ਕੈਬਨਿਟ ਮਿਨਿਸਟਰ ਵੱਲੋਂ ਕਿ ਰਾਜਪਾਲ ਸਾਹਿਬ ਨੂੰ ਕਿ ਹੁਣ ਚਲਾਇਆ ਜਾਵੇ ਕੇਸ। ਸੋ ਵੱਡੀ ਖਬਰ ਹੈ, ਵਿਜੀਲੈਂਸ ਬਿਊਰੋ ਨੇ ਜੂਨ ਵੀਹ ਸੌ ਵੀਹ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਸੀਗੀ ਔਰ ਜਾਂਚ ਪਤਾ ਲੱਗਾ ਸੀਗਾ ਕਿ ਇੱਕ ਪੁਆਇੰਟ ਸਤਾਹਠ ਕਰੋੜ ਰੁਪਏ ਦਾ ਲੈਣ ਦੇਣ ਹੈ, ਯਾਨੀ ਰਿਸ਼ਵਤ ਹੈ। ਸੋ ਤੁਸੀਂ ਅੰਦਾਜ਼ਾ ਲਾਓ ਵੀ ਕਿੱਡਾ ਵੱਡਾ ਘੁਟਾਲਾ ਹੈ। ਹਾਲਾਂਕਿ ਕਈ ਤਾਂ ਟੇਪ ਅੰਡਰ ਦਾ ਟੇਬਲ ਅੰਡਰ ਦਾ ਟੇਬਲ ਰਹਿ ਜਾਂਦੀਆਂ ਚੀਜ਼ਾਂ ਜਿਹੜੀਆਂ ਪਤਾ ਵੀ ਨਹੀਂ ਲੱਗਦੀਆਂ, ਪਰ ਹੁਣ ਇਹ ਬਹੁਤ ਵੱਡੀ ਗੱਲ ਹੈ ਕਿ ਕੇਸ ਚੱਲੇਗਾ, ਮੰਤਰੀ ਜਿਹੜਾ ਆ ਉਹ ਇੰਨੇ ਪੈਸੇ ਗਟਾਰ ਕੇ ਵੀ ਸਕੂਨ ਨਹੀਂ, ਚੈਨ ਦੀ ਨੀਂਦ ਨਹੀਂ ਸੌ ਸਕੇਗਾ ਇਸ ਖਬਰ ਦੇ ਮੁਤਾਬਕ। ਫਿਲਹਾਲ ਹੁਣ ਕੀ ਹੋਏਗਾ ਇਹ ਸਮਾਂ ਦੱਸੇਗਾ, ਪਰ ਇੱਕ ਗੱਲ ਤੇ ਹੈ ਕਿ ਸਾਧੂ ਸਿੰਘ ਧਰਮਸੋਤ ਹੁਣਾਂ ਦੀਆਂ ਨੀਂਦਾਂ ਸ਼ਾਇਦ ਉੱਡ ਗਈਆਂ ਹੋਣਗੀਆਂ। ਪੁਆਇੰਟ ਜਿਹੜਾ ਆ ਸਤਾਹਠ ਕਰੋੜ ਦਾ ਜਿਹੜਾ ਘੁਟਾਲਾ ਸੀਗਾ, ਇਹ ਉਹੀ ਘੁਟਾਲਾ ਆ ਜਿਹੜਾ ਕਿ ਰੁੱਖਾਂ ਨੂੰ ਲੈ ਕੇ ਸੀਗਾ, ਪਰ ਕਾਫੀ ਲੰਮਾ ਕੇਸ ਚੱਲਿਆ। ਸਾਧੂ ਸਿੰਘ ਧਰਮਸੋਤ ਜਿਹੜਾ ਨੇ ਆਪਣੀਆਂ ਜੇਬਾਂ ਹਰੀਆਂ ਕੀਤੀਆਂ ਰੁੱਖਾਂ ਦੇ ਨਾਮ ਤੋਂ। ਸੋ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਉੱਤੇ ਕੇਸ ਚੱਲੇਗਾ ਔਰ ਇਹ ਕੈਬਨਿਟ ਦੇ ਵਿੱਚ ਜਿਹੜਾ ਆ ਮਨਜ਼ੂਰੀ ਦੇ ਦਿੱਤੀ ਗਈ ਆ, ਹਾਲਾਂਕਿ ਰਾਜਪਾਲ ਦੀ ਮਨਜ਼ੂਰੀ ਦੇ ਵਿੱਚ ਭੇਜ ਦਿੱਤਾ ਗਿਆ ਆ। ਅੱਜ ਪੰਜਾਬ ਕੈਬਨਿਟ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਔਰ ਇਹਦੇ ਵਿੱਚ ਵੱਡੀ ਜਿਹੜੀ ਮਨਜ਼ੂਰੀ ਮਿਲੀ ਗਈ। ਇੱਕ ਪੁਆਇੰਟ ਸਤਾਹਠ ਕਰੋੜ ਦੀ ਰਿਸ਼ਵਤ ਲਈ ਸੀਗੀ ਔਰ ਹੁਣ ਤੱਕ ਜੇ ਦੇਖਿਆ ਜਾਵੇ, ਸਰਕਾਰੀ ਬੁਲਾਰਿਆਂ ਦੇ ਮੁਤਾਬਕ ਧਰਮਸੋਤ ਦੇ ਖਿਲਾਫ ਪੀਐਮਐਲ ਯਾਨੀ ਕਿ Prevention of Money Laundering Act ਜਿਹੜਾ ਵੀਹ ਸੌ ਬਾਈ, ਉਹਦੇ ਤਹਿਤ ਕਾਰਵਾਈ ਹੋਵੇਗੀ ਔਰ ਕੈਬਨਿਟ ਨੇ ਰਾਜਪਾਲ ਨੂੰ ਕੇਸ ਚਲਾਉਣ ਦੇ ਲਈ ਸਿਫਾਰਿਸ਼ ਕੀਤੀ ਹੈ। ਔਰ ਇਹ ਇਹ ਕਿਉਂਕਿ ਸਾਰੀਆਂ ਜਾਣਕਾਰੀਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀਆਂ ਨੇ, ਆਪਣੀ ਪ੍ਰੈਸ ਕਾਨਫਰੰਸ ਜਿਹੜਾ ਬਰੀਫ ਕੀਤਾ ਉਹਨਾਂ ਨੇ ਔਰ ਕਿਹਾ ਆ ਕਿ ਅਵੈਧ ਕਬਜ਼ਾ ਤੇ ਹੋਰ ਇਦਾਂ ਦੇ ਕੰਮ ਸੀਗੇ ਜਿਹੜੇ ਕੀਤੇ ਆ ਪਿੰਡਾਂ ਦੇ ਵਿੱਚ, ਕਾਮਨ ਜ਼ਮੀਨ ਜਿਹੜੀ ਆਪਾਂ ਕਹਿੰਦੇ ਆ, ਉਸ ਨੂੰ ਲੈ ਕੇ ਵੀ ਗੱਲਬਾਤ ਹੋਈ ਹੈ। ਫਿਲਹਾਲ ਹੁਣ ਜਿਹੜੀ ਆਪਾਂ ਗੱਲ ਕਹੀਏ ਕਿ ਇਹ ਕੇਸ, ਕਿਉਂਕਿ ਜਦੋਂ ਮੰਤਰੀਆਂ ਦੇ ਹੱਥ ਅਸੀਂ ਕਮਾਂਡ ਦਿੰਦੇ ਆ, ਸਾਨੂੰ ਹੁੰਦਾ ਵੀ ਸਾਡੇ ਲਈ ਚੰਗੇ ਦਿਨ ਆਉਣਗੇ, ਸਾਡੇ ਹਾਲਾਤ ਸੁਧਰਨਗੇ, ਪਰ ਜਦੋਂ ਮੰਤਰੀ ਇਦਾਂ ਦਾ ਕੰਮ ਕਰਦੇ ਆ ਫਿਰ ਤੁਸੀਂ ਅੰਦਾਜ਼ਾ ਲਾਓ ਕਿ ਕੀ ਹੋਏਗਾ। ਫਿਲਹਾਲ ਸਾਧੂ ਸਿੰਘ ਧਰਮਸੋਤ ਹੁਣਾਂ ਦੇ ਉੱਤੇ ਹੁਣ ਕੇਸ ਚੱਲੇਗਾ, ਕਰੱਪਸ਼ਨ ਦਾ ਕੇਸ ਹੈ ਔਰ ਸਿਫਾਰਿਸ਼ ਕੀਤੀ ਗਈ ਹੈ ਕੈਬਨਿਟ ਮਿਨਿਸਟਰ ਵੱਲੋਂ ਕਿ ਰਾਜਪਾਲ ਸਾਹਿਬ ਨੂੰ ਕਿ ਹੁਣ ਚਲਾਇਆ ਜਾਵੇ ਕੇਸ। ਸੋ ਵੱਡੀ ਖਬਰ ਹੈ, ਵਿਜੀਲੈਂਸ ਬਿਊਰੋ ਨੇ ਜੂਨ ਵੀਹ ਸੌ ਵੀਹ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਸੀਗੀ ਔਰ ਜਾਂਚ ਪਤਾ ਲੱਗਾ ਸੀਗਾ ਕਿ ਇੱਕ ਪੁਆਇੰਟ ਸਤਾਹਠ ਕਰੋੜ ਰੁਪਏ ਦਾ ਲੈਣ ਦੇਣ ਹੈ, ਯਾਨੀ ਰਿਸ਼ਵਤ ਹੈ। ਸੋ ਤੁਸੀਂ ਅੰਦਾਜ਼ਾ ਲਾਓ ਵੀ ਕਿੱਡਾ ਵੱਡਾ ਘੁਟਾਲਾ ਹੈ। ਹਾਲਾਂਕਿ ਕਈ ਤਾਂ ਟੇਪ ਅੰਡਰ ਦਾ ਟੇਬਲ।